ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਮਾਫੀ ਚਾਹੁੰਦਾ, ਮੈਂ ਕੁਝ ਦਿਨਾਂ ਤੋਂ ਕੁਝ ਵੀਡੀਓ ਨਹੀਂ ਬਣਾ ਪਾਇਆ, ਕੁਝ ਘਰੇਲੂ ਕੰਮਾਂ ਦੇ ਵਿੱਚ ਬਿਜ਼ੀ ਸੀਗਾ ਮੈਂ, ਇਸ ਲਈ ਮੈਂ ਉਹ ਵੀਡੀਓ ਨਹੀਂ ਬਣਾ ਪਾਇਆ, ਤਾਂ ਉਹਦੇ ਲਈ ਮਾਫ ਕਰ ਦਿਓ। ਪਹਿਲਾਂ ਆਪਾਂ ਗੱਲ ਕੀਤੀ ਆ ਵਹਿਮਾਂ ਭਰਮਾਂ ਤੇ ਰਸਮਾਂ ਰਿਵਾਜਾਂ ਤੇ, ਹਨਾ, ਕੁਛ ਇੱਦਾਂ ਦੀਆਂ ਗੱਲਾਂ ਤੇ ਆਪਾਂ ਵੀਡੀਓ ਬਣਾਈਆਂ ਨੇ, ਉਹ ਦੇਖਿਓ ਤੇ ਕਮੈਂਟ ਕਰਿਓ, ਲਾਈਕ ਕਰਿਓ ਤੇ ਆਪਣਾ ਚੈਨਲ ਸਬਸਕ੍ਰਾਈਬ ਕਰੋ। ਅੱਜ ਆਪਾਂ ਗੱਲ ਕਰਾਂਗੇ ਟੂਣਾ ਜਾਂ ਢਾਲਾ ਕੀ ਹੁੰਦਾ, ਇਹਦੀ ਲੋੜ ਕਿਉਂ ਸੀ ਆਪਾਂ ਨੂੰ, ਅੱਜ ਇਹਦੀ ਲੋੜ ਆਪਾਂ ਨੂੰ ਹੈ ਜਾਂ ਨਹੀਂ ਹੈ, ਕਿਉਂ ਕੀਤਾ ਜਾਂਦਾ ਸੀ ਇਹ, ਕਿਵੇਂ ਸ਼ੁਰੂ ਹੋਇਆ ਸੀ, ਇਸ ਗੱਲ ਤੇ ਆਪਾਂ ਚਰਚਾ ਕਰਾਂਗੇ। ਪਹਿਲਾਂ ਆਪਾਂ ਇਹ ਗੱਲ ਕਰੀਏ ਟੂਣਾ ਹੁੰਦਾ ਕੀ ਆ। ਤੁਸੀਂ ਦੇਖਿਆ ਹੋਣਾ ਚੁਰਸਤਿਆਂ ਦੇ ਵਿੱਚ ਜਾਂ ਰਸਤੇ ਜਾਂ ਪਾਣੀ ਦੇ ਨੇੜੇ ਜਾਂ ਕਿਤੇ ਵੀ ਜਿੱਥੇ ਜ਼ਿਆਦਾ ਆਵਾਜਾਈ ਦੇ ਸਾਧਨ ਹੁੰਦੇ ਆ, ਉਸ ਜਗ੍ਹਾ ਤੇ ਕੁਛ ਸਮਾਨ ਰੱਖਿਆ ਹੁੰਦਾ, ਜਿਵੇਂ ਕੁਛ ਸੁਰਖੀ ਪਾਊਡਰ ਨਿੱਕਾ ਮੋਟਾ ਐਸਾ ਨਾ, ਚੁੰਨੀ, ਨਾਰੀਅਲ, ਦਾਲਾਂ ਜਾਂ ਕੋਈ ਮਰਿਆ ਹੋਇਆ ਜਾਨਵਰ ਜਾਂ ਕੋਈ ਨਿੱਕੀ ਮੋਟੀ ਹੱਡੀ ਰੱਖੀ ਹੁੰਦੀ ਹੈ ਨਾ, ਇਹ ਚੀਜ਼ਾਂ ਰੱਖੀਆਂ ਹੁੰਦੀਆਂ, ਉਹਨੂੰ ਆਪਾਂ ਟੂਣਾ ਜਾਂ ਢਾਲਾ ਕਹਿੰਦੇ ਹਾਂ। ਅੱਜ ਇਹਨਾਂ ਚੀਜ਼ਾਂ ਦੀ ਆਪਾਂ ਨੂੰ ਲੋੜ ਨਹੀਂ ਹੈਗੀ, ਪਰ ਆਪਣੇ ਲੋਕ ਅੱਜ ਵੀ ਇਹਨਾਂ ਨੂੰ ਪਤਾ ਨਹੀਂ ਕਿਹੜੇ ਭੂਤਾਂ ਚੜੇਲਾਂ, ਕਸਰਾਂ, ਹੋਰ ਨਿੱਕੇ ਮੋਟੇ ਕੰਮ ਨਹੀਂ ਬਣਦੇ, ਉਹਨਾਂ ਲਈ ਰੱਖੀ ਜਾਂਦੇ ਆ। ਜੇ ਘਰੇ ਕੋਈ ਬਿਮਾਰ ਪੈ ਜਾਏ ਤਾਂ ਇਹਨਾਂ ਨੂੰ ਰੱਖੀ ਜਾਂਦੇ ਆ। ਅੱਜ ਨਹੀਂ, ਇਹ ਚੀਜ਼ਾਂ ਦੀ ਲੋੜ ਨਹੀਂ ਆਪਾਂ ਨੂੰ। ਢਾਲਾ ਕੀਤਾ ਕਿਉਂ ਜਾਂਦਾ ਸੀ? ਸ਼ੁਰੂ ਸ਼ੁਰੂ ਇਹਦੀ ਸਟਾਰਟਿੰਗ ਕਿੱਥੋਂ ਹੋਈ ਸੀ, ਇਹਦੀ ਸ਼ੁਰੂਆਤ ਕਿੱਥੋਂ ਹੋਈ ਸੀ? ਹੁੰਦਾ ਕੀ ਸੀ ਕਿ ਪੁਰਾਣੇ ਟਾਈਮਾਂ ਦੇ ਵਿੱਚ ਜ਼ਿਆਦਾ ਵੈਦ ਹਕੀਮ ਨਹੀਂ ਹੁੰਦੇ ਸੀ। ਤੁਹਾਨੂੰ ਪਤਾ ਟਾਵੇਂ ਟਾਵੇਂ ਪਿੰਡਾਂ ਦੇ ਵਿੱਚ ਵੈਦ ਹਕੀਮ ਹੁੰਦੇ ਸੀ। ਪਹਿਲੇ ਕਈ ਤਾਂ ਰਿਆਸਤਾਂ ਦੇ ਵਿੱਚ ਇੱਕ ਅੱਧਾ ਹੁੰਦਾ ਸੀ ਜਾਂ ਕੋਈ ਰਾਜ ਦੇ ਵਿੱਚ ਇੱਕ ਅੱਧਾ, ਇੱਕ ਦੋ ਹਕੀਮ ਹੁੰਦੇ ਸੀ ਨਾ। ਤਾਂ ਬਿਮਾਰੀਆਂ ਠੀਕ ਕਰਨ ਲਈ ਦੇਖੋ ਵੈਦ ਹਕੀਮ ਦੀ ਲੋੜ ਪੈਂਦੀ ਸੀ ਆਪਾਂ ਨੂੰ। ਜਦੋਂ ਕੋਈ ਬਿਮਾਰ ਹੁੰਦਾ ਸੀ ਜਾਂ ਕੋਈ ਕਿਸੇ ਨੂੰ ਸੱਟ ਪਿੱਟ ਲੱਗਦੀ ਸੀ ਤਾਂ ਉਹਨੂੰ ਠੀਕ ਕਰਨ ਲਈ ਤਾਂ ਵੈਦ ਹਕੀਮ ਚਾਹੀਦਾ ਹੀ ਆ ਨਾ। ਫਿਰ ਉਦੋਂ ਇੰਨੇ ਸੰਚਾਰ ਦੇ ਸਾਧਨ ਨਹੀਂ ਸੀ, ਨਾ ਤਾਂ ਕੋਈ ਆਪਣੇ ਕੋਲ ਮੋਟਰ ਵਹੀਕਲ ਸੀ ਇੰਨੇ, ਨਾ ਕੋਈ ਆਪਣੇ ਕੋਈ ਇੱਦਾਂ ਸਿਸਟਮ ਸੀ ਵੀ ਆਪਾਂ ਕਿਸੇ ਨੂੰ ਕਾਲ ਮੈਸੇਜ ਕਰ ਦਈਏ ਜਾਂ ਕੋਈ ਸੁਨੇਹਾ ਭੇਜ ਦਈਏ। ਚਿੱਠੀ ਪਾ ਕੇ ਭੇਜਾਂਗੇ ਉਦੋਂ ਤੱਕ ਬਹੁਤ ਟਾਈਮ ਲੇਟ ਹੋ ਜਾਂਦਾ ਸੀਗਾ। ਤਾਂ ਕੀ ਸਿਆਣੇ ਬਜ਼ੁਰਗਾਂ ਨੇ ਜਾਂ ਸਿਆਣੇ ਬੰਦਿਆਂ ਨੇ ਉਹਦੀ ਘਾਟ ਨੂੰ ਪੂਰਾ ਕਰਨ ਲਈ ਇੱਕ ਬਹੁਤ ਵਧੀਆ ਸੰਕੇਤ ਦੇਣਾ ਜਾਂ ਇੱਕ ਸੰਚਾਰ ਦਾ ਜਾਂ ਇੱਕ ਮੈਸੇਜ ਦਾ ਇੱਕ ਸਾਧਨ ਬਣਾਇਆ ਸੀ ਢਾਲਾ ਜਾਂ ਟੂਣਾ। ਕਿਵੇਂ ਬਣਾਇਆ ਸੀ?
ਦੇਖੋ, ਵੈਦ ਹਕੀਮ ਦੂਰ ਦੂਰ ਹੁੰਦੇ ਸੀ, ਕੋਈ ਪਤਾ ਨਹੀਂ ਕਿਸ ਟਾਈਮ ਕਿੱਥੇ ਹੋਵੇ, ਹੈ ਨਾ। ਅੱਜ ਇਸ ਪਿੰਡ 'ਚ, ਕੱਲ੍ਹ ਉਸ ਪਿੰਡ 'ਚ, ਇੱਦਾਂ ਇੱਦਾਂ ਤੁਰੇ ਜਾਂਦੇ ਸੀ, ਹੈ ਨਾ, ਪਤਾ ਨਹੀਂ ਹੁੰਦਾ ਸੀਗਾ। ਤਾਂ ਉਹਦੇ ਤੱਕ, ਵੈਦ ਹਕੀਮ ਤੱਕ ਮੈਸੇਜ ਜਾਂ ਸੁਨੇਹਾ ਭੇਜਣ ਲਈ ਬਜ਼ੁਰਗਾਂ ਨੇ ਜਾਂ ਆਪਣੇ ਸੂਝਵਾਨ ਲੋਕਾਂ ਨੇ ਕਿਹਾ, ਇੱਕ ਕਾਢ ਕੱਢੀ ਜਾਂ ਇੱਕ ਸਕੀਮ ਬਣਾਈ ਕਿ ਆਪਾਂ ਉਸ ਜਗ੍ਹਾ 'ਤੇ ਕੁਛ ਇੱਦਾਂ ਦਾ ਸੰਕੇਤ ਰੱਖ ਦਿਆ ਕਰੀਏ ਜਿੱਥੇ ਲੋਕਾਂ ਦੀ ਆਵਾਜਾਈ ਜ਼ਿਆਦਾ ਹੋਵੇ। ਚੁਰਸਤਾ ਹੋ ਗਿਆ ਜਾਂ ਨਹਿਰਾਂ ਦੇ ਨਾਲ, ਹੈ ਨਾ। ਦੇਖੋ, ਉਦੋਂ ਲੋਕ ਨਹਿਰਾਂ ਦੇ ਨਾਲ ਨਾਲ ਜ਼ਿਆਦਾ ਚੱਲਦੇ ਸੀ ਜਾਂ ਕੋਈ ਚੁਰਸਤਾ ਪਿੰਡ ਦਾ ਹੁੰਦਾ ਸੀ, ਉੱਥੇ ਜ਼ਿਆਦਾ ਲੋਕਾਂ ਦੀ ਆਵਾਜਾਈ ਜ਼ਿਆਦਾ ਹੁੰਦੀ ਸੀ ਨਾ। ਕਿ ਉਹ ਚੀਜ਼ ਨੂੰ ਦੇਖ ਕੇ, ਉਹ ਸੰਕੇਤ ਨੂੰ ਵੇਖ ਕੇ ਇਨਸਾਨ ਜਾਂ ਜੋ ਉਸ ਟਾਈਮ ਬੰਦੇ ਹੁੰਦੇ ਸੀ, ਹੈ ਨਾ, ਉਹ ਅਗਾਂਹ ਅੱਗੇ ਅੱਗੇ ਇੱਕ ਦੂਜੇ ਨੂੰ ਮੈਸੇਜ ਭੇਜ ਦੇਣ ਜਾਂ ਕਿਸੇ ਨੂੰ ਸੁਨੇਹਾ ਲਾ ਦੇਣ ਕਿ ਇਸ ਪਿੰਡ ਦੇ ਵਿੱਚ ਆਹ ਚੀਜ਼ ਦੀ ਪ੍ਰੋਬਲਮ ਹੈ ਜਾਂ ਆਹ ਮਰੀਜ਼ ਹੈ, ਵੈਦ ਨੂੰ ਦੱਸ ਸਕਣ। ਦੇਖੋ, ਕਈ ਜਗ੍ਹਾ 'ਤੇ ਨਾਰੀਅਲ ਰੱਖਿਆ ਜਾਂਦਾ, ਦੇਖਿਆ ਹੋਊ ਤੁਸੀਂ, ਨਾਰੀਅਲ ਰੱਖਿਆ ਪਿਆ ਹੁੰਦਾ, ਨਾਰੀਅਲ ਦੇ ਨਾਲ ਇੱਕ ਹੋਰ ਨਿੱਕਾ ਮੋਟਾ ਸਮਾਨ ਰੱਖਿਆ, ਦਾਲਾਂ ਰੱਖੀਆਂ ਪਈਆਂ ਹੁੰਦੀਆਂ ਜਾਂ ਸੁਰਖੀ ਪਾਊਡਰ, ਨਿੱਕਾ ਮੋਟਾ ਇੱਦਾਂ ਸਮਾਨ ਰੱਖਿਆ ਪਿਆ, ਜਾਂ ਬੱਚੇ ਦੇ ਖਿਡੌਣੇ ਰੱਖੇ ਪਏ ਹੁੰਦੇ ਆ, ਜਾਂ ਹੱਡੀਆਂ ਜਾਂ ਪਸ਼ੂਆਂ ਦੇ ਨਿੱਕੇ ਮੋਟੇ ਅੰਗ ਰੱਖੇ ਨੇ, ਇੱਦਾਂ ਦਾ ਕੁਛ ਰੱਖਿਆ ਪਿਆ ਹੁੰਦਾ, ਹੈ ਨਾ। ਤਾਂ ਕੀ ਸੀ, ਜੇ ਕੋਈ ਬੰਦਾ ਬਿਮਾਰ ਸੀ ਤਾਂ ਨਾਰੀਅਲ ਦਾ ਸੰਕੇਤ ਦਿੱਤਾ ਜਾਂਦਾ ਸੀ। ਮਤਲਬ ਇੱਕ ਬੰਦੇ ਦੇ ਸਿਰ ਤਰ੍ਹਾਂ ਹੁੰਦਾ ਨਾ ਉਹ, ਇੱਕ ਆਦਮੀ, ਇੱਕ ਇਨਸਾਨ ਦੇ ਸਿਰ ਤਰ੍ਹਾਂ ਨਾਰੀਅਲ ਹੁੰਦਾ ਨਾ, ਤਾਂ ਉਹ ਰੱਖਿਆ ਜਾਂਦਾ ਵੀ ਇੱਕ ਬੰਦਾ ਬਿਮਾਰ ਆ, ਮਰਦ ਬਿਮਾਰ ਆ, ਠੀਕ ਹੈ, ਉਹ ਸੰਕੇਤ ਦਿੱਤਾ ਗਿਆ। ਫਿਰ ਅਗਰ ਜੇ ਲੇਡੀਜ਼ ਬਿਮਾਰ ਆ ਜਾਂ ਕੋਈ ਬੱਚਾ ਬਿਮਾਰ ਆ, ਲੇਡੀਜ਼ ਬਿਮਾਰ 'ਤੇ ਰੱਖਿਆ ਜਾਂਦਾ ਸੀ, ਉਹਦੇ ਕੋਈ ਸੁਰਖੀ ਪਾਊਡਰ ਜਾਂ ਨਿੱਕਾ ਮੋਟਾ ਹੋਰ ਸਮਾਨ ਜੋ ਲੇਡੀਜ਼ ਉਹ ਰੱਖਿਆ ਜਾਂਦਾ ਸੀ ਨਾ। ਬੱਚਾ ਬਿਮਾਰ ਆ ਤਾਂ ਬੱਚੇ ਦੇ ਖਿਡੌਣੇ ਰੱਖੇ ਜਾਂਦੇ ਸੀ। ਇਹ ਸੰਕੇਤ ਮਿਲ ਗਿਆ ਆਪਾਂ ਨੂੰ ਵੀ ਕੌਣ ਬਿਮਾਰ ਆ, ਬੱਚਾ ਬਿਮਾਰ ਆ, ਮਰਦ ਬਿਮਾਰ ਆ ਜਾਂ ਔਰਤ ਬਿਮਾਰ ਆ। ਫਿਰ ਉਹਦੇ ਲਈ ਇਹ ਵੀ ਸੀਗਾ ਵੀ ਬਿਮਾਰੀ ਕਿਹੜੀ ਆ। ਜੇ ਸਿਰ ਦੀ ਬਿਮਾਰੀ ਹੈ ਤਾਂ ਦੇਖੋ, ਲੇਡੀ ਦੇ ਸਮਾਨ ਨਾਲ ਸਿਰ ਇੱਕ ਨਾਰੀਅਲ ਰੱਖ ਦਿਓ, ਪਤਾ ਲੱਗ ਗਿਆ ਵੀ ਨਾਲ ਸਿਰ ਦੀ ਬਿਮਾਰੀ ਆ, ਠੀਕ ਆ। ਜੇ ਪੇਟ ਦੀ ਪ੍ਰੋਬਲਮ ਆ ਤਾਂ ਨਾਲ ਨਿੱਕੀ ਕੋਈ ਦਾਲਾਂ ਜਾਂ ਫਰੂਟ ਕੁਛ ਰੱਖ ਦਿੰਦੇ ਸੀ ਇੱਦਾਂ ਦਾ ਨਾ, ਵੀ ਪਤਾ ਲੱਗ ਜੇ ਵੀ ਪੇਟ ਦੀ ਪ੍ਰੋਬਲਮ ਆ। ਜੇ ਕੋਈ ਹੱਡੀ ਪਸਲੀ ਜਾਂ ਕੋਈ ਇੱਦਾਂ ਦਾ ਕੋਈ ਅੰਗ ਦੀ ਪ੍ਰੋਬਲਮ ਆ ਤਾਂ ਨਾਲ ਛੋਟੀ ਮੋਟੀ ਕਿਸੇ ਜਾਨਵਰ ਦੀ ਹੱਡੀ ਰੱਖ ਦਿੱਤੀ ਜਾਂਦੀ ਸੀ। ਕੋਈ ਪਸ਼ੂ ਡੰਗਰ ਉਦੋਂ ਆਮ ਹੀ ਮਰਦੇ ਸੀ, ਪਏ ਹੁੰਦੇ ਸੀ, ਉਹਨਾਂ ਦੀ ਹੱਡੀ ਚੱਕ ਕੇ ਰੱਖ ਦਿੰਦੇ ਸੀ, ਪਤਾ ਲੱਗ ਜਾਂਦਾ ਸੀ ਵੀ ਕੋਈ ਹੱਡੀ ਜਾਂ ਕੋਈ ਹੱਡੀਆਂ ਦੀ ਪ੍ਰੋਬਲਮ ਆ ਨਾ। ਤਾਂ ਰੱਖਿਆ ਜਾਂਦਾ ਸੀ ਕਿ ਜੇ ਜਦੋਂ ਕੋਈ ਬੰਦਾ ਲੰਘਣ ਵਾਲਾ ਜੋ ਯਾਤਰੀ ਹੋਊਗਾ ਜਾਂ ਕੋਈ ਹੋਊਗਾ, ਉਹ ਅੱਗੇ ਜਾ ਕੇ ਮੈਸੇਜ ਦੇਵੇ, ਉਹ ਵੈਦ ਜਾਂ ਹਕੀਮ ਨੂੰ ਦੱਸ ਸਕੇ ਕਿ ਭਾਈ ਇਸ ਪਿੰਡ ਦੇ ਵਿੱਚ ਇਸ ਬਿਮਾਰੀ ਦਾ ਬੰਦਾ ਹੈ, ਤਾਂ ਜੋ ਵੈਦ ਜਾਂ ਹਕੀਮ ਆਪਦੀ ਉਸ ਤਰ੍ਹਾਂ ਦੀ ਮੈਡੀਸਨ ਜਾਂ ਦਵਾਈ ਲੈ ਕੇ ਆਵੇ ਚੱਕ ਕੇ, ਜੋ ਉਸ ਚੀਜ਼ ਦੀ ਉਹਨਾਂ ਨੂੰ ਜਿਹੜੀ ਦਵਾਈ ਦੀ ਲੋੜ ਹੈ। ਜੇ ਪੇਟ ਦੀ ਲੋੜ, ਬਿਮਾਰੀ ਦੀ ਲੋੜ, ਦਵਾਈ ਦੀ ਲੋੜ ਆ ਤਾਂ ਪੇਟ ਦੀ ਦਵਾਈ ਲੈ ਕੇ ਆਵੇ, ਸਿਰ ਦੀ ਦਵਾਈ ਲੋੜ ਆ ਸਿਰ ਦੀ ਦਵਾਈ ਲੈ ਕੇ ਆਵੇ। ਹੁਣ ਸਾਰੀਆਂ ਉਹ ਦੇਖੋ, ਉਦੋਂ ਤਾਂ ਦੇਸੀ ਦਵਾਈਆਂ ਹੁੰਦੀਆਂ, ਸਾਰੀਆਂ ਦਵਾਈਆਂ ਚੱਕਣੀਆਂ ਵੀ ਤਾਂ ਔਖੀਆਂ ਸੀ। ਉਲਝ ਜਾਂਦਾ ਸੀ ਬੰਦਾ ਵੀ ਕਿਸ ਕਿਸ ਕਿਹੜੀ ਬਿਮਾਰੀ ਦੀ ਦਵਾਈ ਲੈ ਕੇ ਜਾਵਾਂ ਮੈਂ, ਹੈ ਨਾ। ਫਿਰ ਇੱਦਾਂ ਜਦੋਂ ਲੋਕ ਲੰਘਦੇ ਸੀ, ਉਹ ਅਗਾਂਹ ਅੱਗੇ ਦੀ ਅੱਗੇ ਮੈਸੇਜ ਸੁਨੇਹਾ ਭੇਜ ਦਿੰਦੇ ਸੀ ਤੇ ਚੌਂਕ ਦੇ ਜਿੱਥੇ ਰੱਖਿਆ ਉੱਥੇ ਦੱਸਿਆ ਹੁੰਦਾ ਸੀ ਪਿੰਡ ਦੇ ਵਿੱਚ, ਭਾਈ ਸਾਡਾ ਮਰੀਜ਼ ਆ, ਸਾਡਾ ਆਹ ਆਹ ਮਰੀਜ਼ ਆ, ਸਾਡਾ ਆਹ ਘਰ ਆ। ਉੱਥੇ ਜਦੋਂ ਬੰਦਾ ਉਹ ਵੈਦ ਜਾਂ ਹਕੀਮ ਪਹੁੰਚਦਾ ਸੀ ਤਾਂ ਉੱਥੇ ਉਹ ਪਤਾ ਕਰਕੇ ਉਸਦੇ ਘਰੇ ਚੱਲ ਜਾ ਕੇ ਉਹਦਾ ਇਲਾਜ ਕੀਤਾ ਜਾਂਦਾ ਸੀ। ਤਾਂ ਇਹ ਟੂਣੇ ਘਾਲੇ ਕੀਤੇ ਜਾਂਦੇ ਸੀ। ਬਹੁਤ ਵਧੀਆ ਚੀਜ਼ ਸੀ ਉਸ ਟਾਈਮ ਦੇ ਵਿੱਚ। ਪਰ ਅੱਜ ਆਪਣੇ ਲੋਕ ਅੱਜ ਵੀ ਉਹਨੂੰ ਉੱਦਾਂ ਹੀ ਮਨਾਈ ਜਾਂਦੇ ਆ, ਉੱਦਾਂ ਹੀ ਮੰਨੀ ਜਾਂਦੇ ਆ। ਜੇ ਘਰੇ ਲੜਾਈ ਹੋ ਗਈ ਤਾਂ ਟੂਣਾ ਕਰ ਦਿਓ, ਬਿਮਾਰ ਹੋ ਗਿਆ ਤਾਂ ਟੂਣਾ ਕਰ ਦਿਓ। ਅੱਜ ਯਾਰ ਇਹਨਾਂ ਚੀਜ਼ਾਂ ਦੀ ਆਪਾਂ ਨੂੰ ਲੋੜ ਨਹੀਂ ਹੈਗੀ। ਆਪਾਂ ਅੱਜ ਵੀ ਉੱਥੇ ਤੁਰੇ ਫਿਰਦੇ ਹਾਂ। ਧਾਗੇ ਤਵੀਤ ਕਰ ਲਓ, ਢਾਲੇ ਕਰ ਲਓ, ਇਹਨਾਂ ਚੀਜ਼ਾਂ ਦੀ ਲੋੜ ਨਹੀਂ ਹੈਗੀ ਆਪਾਂ ਨੂੰ ਅੱਜ। ਇਹ ਤਾਂ ਹੋ ਗਈ ਆਪਣੇ ਟੂਣੇ ਤੇ ਢਾਲਿਆਂ ਦੀ ਗੱਲ। ਅੱਗੇ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ, ਕਿਸੇ ਵੀ ਵੀਰ ਭੈਣ ਭਰਾ ਦੇ ਘਰੇ ਜਾਂ ਪਿੰਡ ਦੇ ਵਿੱਚ ਕੋਈ ਢਾਲਾ ਜਾਂ ਕਿਸੇ ਦੇ ਘਰੇ ਧਾਗਾ ਤਵੀਤ ਮਿਲਦਾ ਕਿਸੇ ਨੂੰ, ਤੁਹਾਨੂੰ ਡਰ ਲੱਗਦਾ ਚੱਕਣ ਤੋਂ, ਤਾਂ ਮੈਂ ਉਹਦਾ ਨੰਬਰ ਨੀਚੇ ਮੈਂਸ਼ਨ ਕਰੂੰਗਾ ਵੀਡੀਓ 'ਚ, ਮੈਨੂੰ ਫੋਨ ਕਰ ਦਿਓ, ਮੈਂ ਖੁਦ ਚੱਕ ਕੇ ਲੈ ਜਾਊਂ। ਠੀਕ ਹੈ। ਕਸਰ ਹੁੰਦੀ ਹੋਵੇ ਕਿਸੇ ਨੂੰ ਜਾਂ ਕਿਸੇ ਨੂੰ ਕੋਈ ਮਤਲਬ ਕਹਿ ਸਕਦੇ ਹਾਂ ਕੋਈ ਕਹਿੰਦੇ ਓਪਰੀ ਪ੍ਰੇਤ ਆ ਗਿਆ, ਜੇ ਕੁਛ ਵੀ ਇੱਦਾਂ ਦਾ ਨਾ ਹੁੰਦਾ ਹੋਵੇ, ਤੁਸੀਂ ਮੇਰੇ ਨਾਲ ਕੰਟੈਕਟ ਕਰੋ। ਆਪਾਂ ਉਹਦਾ ਤੁਹਾਨੂੰ ਬੰਦੇ ਨਾਲ ਗੱਲ ਕਰਕੇ ਜੇ ਚੀਜ਼ ਹੁੰਦੀ ਆ ਉਹਨੂੰ ਕਲੀਅਰ ਕਰਕੇ ਦੇਵਾਂਗੇ ਵੀ ਕੀ ਪ੍ਰੋਬਲਮ ਕੀ ਹੈ ਇਸ ਵਿੱਚ। ਇੱਦਾਂ ਦਾ ਕੁਛ ਨਹੀਂ ਹੁੰਦਾ, ਇਹ ਸਿਰਫ ਆਪਣੇ ਮਨ ਦੇ ਵਹਿਮ ਨੇ, ਇਹਨਾਂ ਤੋਂ ਬਚੋ, ਇਹਨਾਂ ਦੀ ਆਪਾਂ ਨੂੰ ਲੋੜ ਨਹੀਂ ਹੈਗੀ। ਤੇ ਧੰਨਵਾਦ। ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਜ਼ਰੂਰ ਕਰੋ, ਕਿਉਂਕਿ ਆਪਾਂ ਨੂੰ ਤੁਹਾਡੀ ਲੋੜ ਆ ਸਬਸਕ੍ਰਾਈਬਾਂ ਦੀ, ਆਪਣੇ ਕੋਲੇ ਬਹੁਤ ਘੱਟ ਨੇ। ਤਾਂ ਆਪਣਾ ਵੀਡੀਓ ਅੱਗੇ ਤੱਕ ਪਲੀਜ਼ ਸ਼ੇਅਰ ਕਰਿਆ ਕਰੋ। ਧੰਨਵਾਦ ਜੀ।